ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਦੋ ਜਹਾਨ, ਰਹਿਬਰ ਕੁਲ ਆਲਮ, ਸ਼ਬਦ ਗੁਰੂ ਬਾਣੀ ਕੇ ਬੋਹਿਥ, ਹਲਤ ਪਲਤ ਕੇ ਰੱਖਿਅਕ, ਕਲਯੁਗ ਦੇ ਜਹਾਜ਼, ਗਿਆਨ ਦੇ ਮੁਜੱਸਮੇ, ਗੁਰਤਾ ਗੱਦੀ ਉੱਪਰ ਸੁਭਾਇਮਾਨ, ਸਮੁੱਚੀ ਕਾਇਨਾਤ ਨੂੰ ਅਧਿਆਤਮ ਦਾ ਉਪਦੇਸ਼ ਦੇ ਕੇ ਨਿਹਾਲ ਕਰਨ ਵਾਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਮੁਬਾਰਕ ਦਰ ਆਗੋਸ਼ ਦੇ ਅੰਦਰ ਮੀਰੀ ਪੀਰੀ ਨੌਜਵਾਨ ਸਭਾ ਵੈਲਫੇਅਰ ਸੁਸਾਇਟੀ ਵੱਲੋਂ ਪੰਜਵਾਂ ਮਹਾਨ ਅਲੌਕਿਕ ਕੀਰਤਨ ਦਰਬਾਰ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਔਰ ਭਾਈ ਦਿਆਲਾ ਜੀ, ਇਹਨਾਂ ਮਹਾਨ ਵਿਭੂਤੀਆਂ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕਰਵਾਇਆ ਜਾ ਰਿਹਾ ਹੈ। ਔਰ ਇਸ ਸਮਾਗਮ ਦਾ ਲਾਈਵ ਟੈਲੀਕਾਸਟ ਜਪ ਗੁਰਬਾਣੀ ਲਾਈਵ ਔਰ ਗੁਰਬਾਣੀ ਪੰਜਾਬ ਚੈਨਲ ਦੇ ਉੱਪਰ ਲਗਾਤਾਰ ਚੱਲ ਰਿਹਾ ਹੈ। ਜਿਹੜੀਆਂ ਵੀ ਸੰਗਤਾਂ ਲਾਈਵ ਸਮਾਗਮ ਦੇਖ ਰਹੀਆਂ ਨੇ, ਮੈਂ ਉਹਨਾਂ ਦੇ ਚਰਨਾਂ 'ਚ ਗੁਜ਼ਾਰਿਸ਼ ਕਰਾਂਗਾ, ਵੱਧ ਤੋਂ ਵੱਧ ਇਸ ਲਿੰਕ ਨੂੰ ਆਪਣੇ ਰਿਸ਼ਤੇਦਾਰਾਂ ਦੇ ਨਾਲ, ਆਪਣੇ ਸਨੇਹੀਆਂ ਦੇ ਨਾਲ, ਆਪਣੇ ਗਰੁੱਪਸ ਦੇ ਵਿੱਚ ਫਾਰਵਰਡ ਕੀਤਾ ਜਾਵੇ। ਇਹ ਵੀ ਇੱਕ ਵੱਡੀ ਸੇਵਾ ਹੈ, ਕਿਉਂਕਿ ਨੌਜਵਾਨਾਂ ਵੱਲੋਂ 3-4 ਮਹੀਨਿਆਂ ਤੋਂ ਇਹ ਉਪਰਾਲੇ ਸ਼ੁਰੂ ਕਰ ਦਿੱਤੇ ਜਾਂਦੇ ਆ। ਦਾਸ ਨੂੰ ਵੀ ਤਕਰੀਬਨ 3 ਮਹੀਨੇ ਪਹਿਲਾਂ ਕਾਲ ਕਰਕੇ ਇਸ ਸਮਾਗਮ ਦੀ ਬੁਕਿੰਗ ਕਰਵਾਈ ਗਈ ਸੀ। ਇਸ ਕਰਕੇ ਬਹੁਤ ਵੱਡੀ ਇਹਨਾਂ ਵੱਲੋਂ ਘਾਲਣਾ ਕੀਤੀ ਜਾਂਦੀ ਹੈ। ਸਾਡਾ ਵੀ ਫਰਜ਼ ਬਣਦਾ ਹੈ ਕਿ ਇਸ ਘਾਲਣਾ ਦਾ ਅਸੀਂ ਵੀ ਇਵਜ਼ਾਨਾ ਦਈਏ, ਵੱਧ ਤੋਂ ਵੱਧ ਸੰਗਤਾਂ ਦੇ ਨਾਲ ਇਹ ਪ੍ਰੋਗਰਾਮ ਦੇ ਬਾਰੇ ਗੱਲਬਾਤ ਕਰੀਏ, ਪ੍ਰੋਗਰਾਮ ਨੂੰ ਸੰਗਤ ਦੇ ਨਾਲ ਸਾਂਝਾ ਕਰੀਏ। ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਜੀ ਦੀਆਂ ਰਚਨਾਵਾਂ ਜਦੋਂ ਅਸੀਂ ਪੜ੍ਹਦੇ ਹਾਂ, ਮੈਂ ਇੱਕ ਗਜ਼ਲ ਦੀ, ਇੱਕ ਸ਼ੇਅਰ ਦੀ ਤੁਹਾਡੇ ਨਾਲ ਸਾਂਝ ਪਾਉਣੀ ਹੈ। ਉਹ ਤੋਂ ਪਹਿਲਾਂ ਮੈਂ ਸਤਿਕਾਰਯੋਗ ਭੈਣਾਂ ਇਸਤਰੀ ਸਤਸੰਗ ਸਭਾ ਨੂੰ ਬੇਨਤੀ ਕਰਾਂਗਾ, ਉਹ ਕਿਰਪਾ ਕਰਕੇ ਸਟੇਜ ਦੇ ਉੱਪਰ ਆ ਕੇ ਸਾਜਣ। 25 ਕੁ ਮਿੰਟ ਦਾ ਇਹਨਾਂ ਦਾ ਸਮਾਂ ਹੈ ਔਰ ਆਪਣੇ ਸਮੇਂ ਦੇ ਦਰਮਿਆਨ ਰਹਿ ਕੇ ਸੰਗਤਾਂ ਦੇ ਦਰਸ਼ਨ ਦੀਦਾਰ ਕਰਨ। ਭਾਈ ਨੰਦ ਲਾਲ ਸਾਹਿਬ ਜੀ ਦਾ ਪਾਵਨ ਬੋਲ ਹੈ, ਫਾਰਸੀ ਦੀ ਇਹ ਗਜ਼ਲ ਹੈ ਔਰ ਉਹਨਾਂ ਦੀ ਗਜ਼ਲ ਦਾ ਇੱਕ ਸ਼ੇਅਰ ਹੈ। ਭਾਈ ਸਾਹਿਬ ਕਹਿੰਦੇ ਆ, ਕਦਮਾਂ ਬੇਹ ਕੇ ਦਰ ਰਾਹੇ ਖੁਦਾ ਪੈਮੂਦਾ ਮੇ ਬਾਸ਼ਦ, ਜ਼ੁਬਾਨੇ ਬੇਹ ਕੇ ਦਰ ਜ਼ਿਕਰ ਖੁਦਾ ਅਸ਼ੂਦਾ ਮੇ ਬਾਸ਼ਦ। ਭਾਈ ਨੰਦ ਲਾਲ ਸਾਹਿਬ ਕਹਿੰਦੇ ਆ ਕਿ ਮਨੁੱਖ ਜਦੋਂ ਜਨਮ ਲੈਂਦਾ ਹੈ ਔਰ ਜਨਮ ਲੈਣ ਤੋਂ ਬਾਅਦ ਜਦੋਂ ਹੋਸ਼ ਸੰਭਾਲਦਾ ਹੈ, ਕਦਮ ਦਰ ਕਦਮ ਚੱਲਦਾ ਹੈ, ਸਫ਼ਰ ਦਰ ਸਫ਼ਰ ਚੱਲਦਾ ਹੈ, ਰਾਹ ਦਰ ਰਾਹ ਚੱਲਦਾ ਹੈ, ਤਾਂ ਉਮਰ ਚੱਲਦਾ ਰਹਿੰਦਾ ਹੈ ਜਦੋਂ ਤੱਕ ਉਹਦੇ ਸਰੀਰ ਦੇ ਵਿੱਚ ਸਤਿਆ ਰਹਿੰਦੀ ਹੈ। ਭਾਈ ਸਾਹਿਬ ਜੀ ਕਹਿੰਦੇ ਪਰ ਇਹ ਸਾਰੇ ਚੱਲੇ ਹੋਏ ਕਦਮਾਂ ਦੇ ਵਿੱਚੋਂ ਬਿਹਤਰੀਨ ਕਦਮ ਉਹ ਹੈ ਜਿਹੜਾ ਗੁਰੂ ਦੇ ਘਰ ਵੱਲ ਪੁੱਟਿਆ ਜਾਂਦਾ ਹੈ, ਗੁਰੂ ਦੇ ਦਰ ਵੱਲ ਪੁੱਟਿਆ ਜਾਂਦਾ ਹੈ। ਕਦਮਾਂ ਬੇ ਕੇ ਦਰ ਰਾਹੇ ਖੁਦਾ ਪੈਮੂਦਾ ਮੇ ਬਾਸ਼ਦ। ਅੱਗੇ ਭਾਈ ਸਾਹਿਬ ਜੀ ਕਹਿੰਦੇ ਆ, ਜ਼ੁਬਾਨੇ ਬੇਹ ਕੇ ਦਰ ਜ਼ਿਕਰੇ ਖੁਦਾ ਆਸ਼ੂਦਾ ਮੇ ਬਾਸ਼ਦ। ਮਨੁੱਖ ਜ਼ੁਬਾਨ ਤੋਂ ਬਹੁਤ ਸਾਰੇ ਬੋਲ ਬੋਲਦਾ ਹੈ, ਦੁਨੀਆ ਦੇ ਨਾਲ ਆਪਣਾ ਸੰਪਰਕ ਸਾਧਣ ਵਾਸਤੇ ਸ਼ਬਦਾਂ ਦਾ ਇਸਤੇਮਾਲ ਕਰਦਾ ਹੈ, ਪਰ ਭਾਈ ਨੰਦ ਲਾਲ ਸਾਹਿਬ ਕਹਿੰਦੇ ਬੋਲੇ ਹੋਏ ਅਲਫਾਜ਼, ਬੋਲ ਉਹ ਸਫਲ ਨੇ ਜਿਨ੍ਹਾਂ ਬੋਲਾਂ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਕੀਤੀ ਜਾਂਦੀ ਹੈ। ਸੋ ਰਲ ਮਿਲ ਕੇ ਅਸੀਂ ਇਹ ਦੋਵੇਂ ਕਾਰਜ ਕਰਨੇ ਆ। ਕਦਮਾਂ ਦੇ ਨਾਲ ਚੱਲ ਕੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਆਏ ਆ ਔਰ ਇਸ ਜ਼ੁਬਾਨ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਾਰਿਆਂ ਰਲ ਮਿਲ ਕੇ ਸਿਫਤੋ ਸਲਾਹ ਕਰਨੀ ਹੈ। ਮੈਂ ਦਾਦ ਦੇਣੀ ਚਾਹਾਂਗਾ ਮੀਰੀ ਪੀਰੀ ਨੌਜਵਾਨ ਸਭਾ ਵੈਲਫੇਅਰ ਸੁਸਾਇਟੀ ਨੂੰ, ਜਿਨ੍ਹਾਂ ਨੇ ਇਹ ਮਹਾਨ ਤੇ ਵੱਡਾ ਉਪਰਾਲਾ ਕੀਤਾ ਹੈ। ਗੁਰੂ ਪਾਤਸ਼ਾਹ ਜੀ ਦੀ ਮਹਾਨ ਸ਼ਹਾਦਤ ਨੂੰ ਯਾਦ ਤੇ ਸਿਜਦਾ ਕੀਤਾ ਜਾ ਰਿਹਾ ਹੈ। ਔਰ ਬੜੇ ਹੀ ਪਿਆਰ ਅਤੇ ਇਤਮਿਨਾਨ ਦੇ ਨਾਲ ਇਸਤਰੀ ਸਤਸੰਗ ਸਭਾ ਨੂੰ ਅਸੀਂ ਸ਼ਰਵਣ ਕਰੀਏ। 25 ਮਿੰਟ ਦੀ ਇਹਨਾਂ ਦੀ ਹਾਜ਼ਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ,
ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ,
ਗੁਰੂ ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ,
ਗੁਰੂ ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ।
ਕਰ ਨੌ ਨਿਧ ਆਵੇ ਤਾਏ, ਗੁਰੂ ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ। ਕਰ ਨੌ ਨਿਧ ਆਵੇ
ਤਾਏ, ਗੁਰੂ ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ।
ਸਭ ਥਾਈ ਹੋਏ ਸਹਾਏ, ਗੁਰੂ ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ। ਸਭ ਥਾਈ ਹੋਏ
ਸਹਾਏ, ਗੁਰੂ ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ।
ਗੁਰੂ ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ।
ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ।
ਗੁਰੂ ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ।
ਸਿਮਰਿਏ। ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ।
ਸਭ ਥਾਈ ਹੋਏ ਸਹਾਏ, ਗੁਰੂ ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਭ ਥਾਈ ਹੋਏ
ਸਿਮਰਿਏ। ਸਹਾਏ, ਗੁਰੂ ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ।
ਦਿਆ ਪਰ ਸਿਰ ਨ ਦੀਆ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦੀਆ। ਧਰਮ ਹੇਤ ਸਾਕਾ
ਜਿਨ ਕੀਆ,
ਸੀਸ ਦਿਆ ਪਰ ਸਿਰ ਨ ਦੀਆ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ।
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 ਕੀਨੋ ਬਡੋ ਕਲੋ ਮੈਂ ਸਾਕਾ।
ਕੀਨੋ ਵਡੋ ਕਲੂ ਮੈਂ ਸਾਕਾ।
ਕੀਨੋ ਬਡੋ ਕਲੂ ਮੈਂ ਸਾਕਾ।
ਕੀਨੋ ਵਡੋ ਕਲੂ ਮੈਂ ਸਾਕਾ।
ਕਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦੀਆ। ਧਰਮ
ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦੀਆ।
ਸਾਧਨ ਹੇਤ ਇਤੀ ਜਿਨ ਕਰੀ,
ਸਾਧਨ ਹੇਤ ਇਤੀ ਜਿਨ ਕਰੀ।
ਸਾਧਨ ਹੇਤ ਇਤੀ ਜਿਨ ਕਰੀ।
ਸਾਧਨ ਹੇਤ ਇਤੀ ਜਿਨ ਕਰੀ।
ਸੀਸ ਦਿਆ ਪਰ ਸੀਨਾ ਉਚਰੀ।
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 ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦੀਆ। ਧਰਮ ਹੇਤ
ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦੀਆ।
ਨਾਟਕ ਚੇਟਕ ਕੀਏ ਕੁਕਾਜਾ।
ਨਾਟਕ ਚੇਟਕ ਕੀਏ ਕੁਕਾਜਾ।
ਨਾਟਕ ਚੇਟਕ ਕੀਏ ਕੁਕਾਜਾ।
ਨਾਟਕ ਚੇਟਕ ਕੀਏ ਕੁਕਾਜਾ।
ਪ੍ਰਭ ਲੋਗਨ ਕੈ ਆਵਤ ਲਾਜਾ। ਪ੍ਰਭ
ਲੋਗਨ ਕੇ ਆਵਤ ਲਾਜਾ।
ਪ੍ਰਭ ਲੋਗਨ ਕੈ ਆਵਤ ਲਾਜਾ। ਪ੍ਰਭ
ਲੋਗਨ ਕੇ ਆਵਤ ਲਾਜਾ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦੀਆ। ਧਰਮ ਹੇਤ ਸਾਕਾ
ਜਿਨ ਕੀਆ,
ਸੀਸ ਦਿਆ
ਪਰ ਸਿਰ ਨ ਦੀਆ।
ਫਿਕਰ ਫੋਰ ਦਿਲੇ ਸਸੇਰ।
ਫਿਕਰ ਫੋਰ ਦਲੀ ਸਸੇਰ।
ਫਿਕਰ ਫੋਰ ਦਿਲੇ ਸਸੇਰ।
ਫਿਕਰ ਫੋਰ ਦਲੀਸ ਸਿਰ।
ਪ੍ਰਭ ਪੁਰ ਕੀ ਆਪੇ ਆਨ, ਪ੍ਰਭ ਪੁਰ
ਪ੍ਰਭ ਕੀਆ ਪਿਆਨ।
ਤੇਗ ਬਹਾਦਰ ਸੀ ਕਿਰਿਆ ਕਰੀ,
ਤੇਗ ਬਹਾਦਰ ਸੀ ਕਿਰਿਆ।
ਤੇਗ ਬਹਾਦਰ ਸੀ ਕਿਰਿਆ
ਤੇਗ ਬਹਾਦਰ ਸੀ ਕਿਰਿਆ।
ਕਰੀ ਨ ਕਿਨਹੂ ਆਨ,
ਤੇਰੀ ਨ ਕਿਨਹੂ ਆਇਆ।
ਕਰੀ ਨ ਕਿਨਹੂ ਆਨ, ਕਰੀ ਨ ਕਿਨਹੂ
ਆਨ।
ਧਰਮ ਹੇਤ ਸਾਕਾ ਜਿਨ ਕੀਆ, ਸਿਸ ਦਿਆ ਪਰ ਸਿਰ ਨ ਦੀਆ। ਧਰਮ ਹੇਤ
ਸਾਕਾ ਜਿਨ ਕੀਆ, ਸਿਸ ਦਿਆ ਪਰ ਸਿਰ ਨ ਦੀਆ।
ਤੇਗ ਬਹਾਦਰ ਕੇ ਚਲਤ,
ਤੇਗ ਬਹਾਦਰ ਕੇ ਚਲਤ।
ਤੇਗ ਬਹਾਦਰ ਕੇ ਚਲਤ।
ਤੇਗ ਬਹਾਦਰ ਕੇ ਚਲਤ।
ਭਇਓ ਜਗਤ ਕੋ ਸੋਕ,
ਭਇਓ ਜਗਤ ਕੋ ਸੋਗ।
ਭਇਓ ਜਗਤ ਕੋ ਸੋਕ,
ਭਇਓ ਜਗਤ ਕੋ ਸੋਗ।
ਭਇਓ ਜਗਤ ਕੋ ਸੋਕ।
ਭਇਓ ਜਗਤ ਕੋ ਸੋਗ।
ਧਰਮ ਹੇਤ ਸਾਕਾ ਜਿਨ ਕੀਆ, ਸਿਸ ਦਿਆ ਪਰ ਸਿਰ ਨ ਦੀਆ। ਧਰਮ
ਹੇਤ ਸਾਕਾ ਜਿਨ ਕੀਆ, ਸਿਸ ਦਿਆ ਪਰ ਸਿਰ ਨ ਦੀਆ।